ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhhistory ਵਿੱਚ। ਦੋਸਤੋ, ਆਪਣੇ ਪੰਜਾਬ ਦੇ ਅੱਸੀ ਨੱਬੇ ਦੇ ਸੰਘਰਸ਼ ਵਿੱਚ ਕੁਝ ਯੋਧੇ ਇਹੋ ਜਿਹੇ ਹੋਏ ਨੇ ਜਿਨ੍ਹਾਂ ਬਾਰੇ ਬਹੁਤ ਹੀ ਜ਼ਿਆਦਾ ਘੱਟ ਗੱਲਬਾਤ ਕੀਤੀ ਗਈ ਹੈ, ਸੋ ਜਿਨ੍ਹਾਂ ਦਾ ਕਿਸੇ ਨੂੰ ਵੀ ਨਹੀਂ ਪਤਾ। ਅੱਜ ਐਸੇ ਹੀ ਯੋਧੇ ਬਾਰੇ ਗੱਲਬਾਤ ਕਰਾਂਗੇ। ਅਸੀਂ ਕਰਾਂਗੇ ਅੱਜ ਗੱਲ ਭਾਈ ਅਜੈਬ ਸਿੰਘ ਮਹਾਕਾਲ ਹੋਰਾਂ ਬਾਰੇ। ਸੋ ਜਿਨ੍ਹਾਂ ਵੀਰਾਂ ਨੇ ਇਹ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਸਬਸਕ੍ਰਾਈਬ ਕਰ ਲਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਪੰਥ ਦੋਖੀਆਂ ਦੇ ਸਿਰ ਤੇ ਕੂਕਦਾ ਕਹਿੰਦੇ ਵੀ ਕਾਲ ਹੁੰਦਾ ਸੀ ਭਾਈ ਅਜੈਬ ਸਿੰਘ ਮਹਾਕਾਲ। ਸਿੱਖ ਪੰਥ ਦੀ ਆਜ਼ਾਦ ਵਿਚਾਰਧਾਰਾ ਤੋਂ ਚਿੜ ਕੇ ਜਿੱਥੇ ਕਈ ਤਰ੍ਹਾਂ ਦੇ ਦੁਸ਼ਟ ਸਿੱਖਾਂ ਸਿਰ ਨਵੀਆਂ ਭਾਜੀਆਂ ਚਾੜ੍ਹਦੇ ਰਹੇ, ਤਾਂ ਦੂਜੇ ਪਾਸੇ ਇਹ ਭਾਜੀਆਂ ਮੋੜਨ ਲਈ ਗੁਰੂ ਕੇ ਲਾਲ ਸਿੰਘ ਸੂਰਮੇ ਵੀ ਅਜਿਹੇ ਕਈ ਦੁਸ਼ਟਾਂ ਨੂੰ ਉਹਨਾਂ ਦੇ ਸੁਰੱਖਿਅਤ ਕਿਲਿਆਂ 'ਚ ਜਾ ਕੇ ਧੁਰ ਦੀ ਗੱਡੀ ਚਾੜ੍ਹਦੇ ਰਹੇ। ਇਤਿਹਾਸ ਵਿੱਚ ਅਜਿਹੇ ਮਹਾਨ ਸਿੰਘ ਸੂਰਮਿਆਂ ਦੀ ਕਤਾਰ ਬਹੁਤ ਲੰਬੀ ਹੈ। ਇਹਨਾਂ ਸ਼ਹੀਦਾਂ ਦੀ ਕਤਾਰ ਵਿੱਚ ਹੀ ਕਹਿੰਦੇ ਵੀ ਸ਼ਹੀਦ ਭਾਈ ਅਜੈਬ ਸਿੰਘ ਮਹਾਕਾਲ ਦਾ ਨਾਂ ਵੀ ਹੈ, ਜਿਸ ਬਾਰੇ ਆਮ ਸਿੱਖ ਸੰਗਤਾਂ ਨੂੰ ਬਹੁਤਾ ਪਤਾ ਨਹੀਂ ਹੈਗਾ। ਭਾਈ ਅਜੈਬ ਸਿੰਘ ਦੇ ਪਿਤਾ ਦਾ ਨਾਂ ਸਰਦਾਰ ਗੁਰਦੀਪ ਸਿੰਘ ਅਤੇ ਮਾਤਾ ਜੀ ਦਾ ਨਾਂ ਬੀਬੀ ਗੁਰਬਚਨ ਕੌਰ ਸੀ। ਕਹਿੰਦੇ ਇਹਨਾਂ ਦਾ ਜਨਮ ਪਿੰਡ ਪੱਖੋਪੁਰ ਨੇੜੇ ਚੋਹਲਾ ਸਾਹਿਬ ਅੰਮ੍ਰਿਤਸਰ ਵਿੱਚ ਹੋਇਆ। ਆਪ ਸੱਤ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਸਨ। ਭਾਈ ਅਜੈਬ ਸਿੰਘ ਛੋਟੀ ਉਮਰ ਵਿੱਚ ਹੀ ਕਹਿੰਦੇ ਵੀ ਨਿਹੰਗ ਸਿੰਘਾਂ ਦੇ ਬਿਧੀ ਚੰਦੀਆਂ ਦੇ ਦਲ ਵਿੱਚ ਜਾ ਰਲੇ। ਸੰਨ ਉੱਨੀ ਸੌ ਤਰਾਸੀ ਵਿੱਚ ਚੱਲ ਰਹੇ ਧਰਮਯੁੱਧ ਮੋਰਚੇ ਸਮੇਂ ਪੁਲਿਸ ਨੇ ਇੱਕ ਵਾਰ ਬਾਬਾ ਬਕਾਲਾ ਵਿਖੇ ਨਿਹੰਗ ਸਿੰਘਾਂ ਦੇ ਹੈੱਡਕੁਆਟਰ ਤੇ ਧਾਵਾ ਬੋਲ ਕੇ ਕਾਫੀ ਨੁਕਸਾਨ ਕੀਤਾ। ਇਸ ਤੇ ਆਪ ਜੀ ਰੋਹ ਵਿੱਚ ਆ ਗਏ। ਆਪ ਉਸੇ ਵੇਲੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਕੋਲ ਆ ਗਏ ਤੇ ਜੁਝਾਰੂ ਜਥੇ ਵਿੱਚ ਸ਼ਾਮਲ ਹੋ ਗਏ। ਫਿਰ ਛੇਤੀ ਹੀ ਆਪ ਨੇ ਕੁਝ ਸਿੰਘਾਂ ਦੇ ਨਾਲ ਜਾ ਕੇ ਬਾਬਾ ਬਕਾਲਾ ਵਾਲੀ ਭਾਜੀ ਮੋੜਨ ਹਿੱਤ ਫੱਤੂ ਢਿੰਗਾ ਕਪੂਰਥਲਾ ਵਿਖੇ ਪੁਲਿਸ ਚੌਂਕੀ ਤੇ ਹਮਲਾ ਕੀਤਾ। ਦੋਣ ਸਵਾਈ ਭਾਜੀ ਮੋੜਨ ਦੇ ਨਾਲ-ਨਾਲ ਸਾਰੇ ਹਥਿਆਰ ਵੀ ਲੁੱਟ ਕੇ ਲਿਆਂਦੇ। ਕਹਿੰਦੇ ਉਦੋਂ ਦੇ ਪੁਲਿਸ ਮੁਖੀ ਸ਼੍ਰੀ ਭਿੰਡਰ ਨੇ ਮੰਨਿਆ ਕਿ ਇਹ ਕਾਂਡ ਬਾਬਾ ਬਕਾਲਾ ਕਾਂਡ ਦਾ ਪ੍ਰਤੀਕਰਮ ਹੈ। ਇਸ ਕਾਂਡ ਦੀ ਇੰਨੀ ਚਰਚਾ ਹੋਈ ਕਿ ਜਿਸ ਨੇ ਵੀ ਕਿਸੇ ਨੂੰ ਧਮਕੀ ਦੇਣੀ ਹੁੰਦੀ, ਉਹ ਫੱਤੂ ਢਿੰਗਾ ਬਣਾ ਦੇਣ ਦੀ ਗੱਲ ਕਰਦਾ ਸੀ। ਇਹਨਾਂ ਹੀ ਦਿਨਾਂ ਵਿੱਚ ਇੱਕ ਹਿਰਦੇ ਵੇਦਕ ਘਟਨਾ ਵਾਪਰੀ। ਜ਼ਿਲ੍ਹਾ ਫਿਰੋਜ਼ਪੁਰ ਦੇ ਫਾਜ਼ਿਲਕਾ ਰੋਡ ਤੇ ਮਮਦੌਟ ਨੇੜੇ ਪੈਂਦੇ ਕਸਬੇ ਗੁਰੂ ਹਰਸਹਾਏ ਦੇ ਇੱਕ ਥਾਣੇ 'ਚ ਬਿੱਛੂ ਰਾਮ ਨਾਂ ਦੇ ਇੱਕ ਥਾਣੇਦਾਰ ਨੇ ਇੱਕ ਅੰਮ੍ਰਿਤਧਾਰੀ ਸਿੰਘ ਦੀ ਕਹਿੰਦੇ ਵੀ ਦਾੜ੍ਹੀ ਜਬਰੀ ਕਰ ਦਿੱਤੀ ਤੇ ਤੜੀ ਨਾਲ ਉਸ ਨੂੰ ਕਿਹਾ ਵੀ ਜਾ ਜਾ ਕੇ ਕਹਿ ਦੇ ਭਿੰਡਰਾਂ ਵਾਲੇ ਨੂੰ ਕਹਿ ਦੇ ਜੋ ਕਰਨਾ ਕਰ ਲਵੇ। ਉਹ ਕਹਿੰਦੇ ਵੀ ਪੀੜਤ ਸਿੰਘ ਸੰਤ ਜਰਨੈਲ ਸਿੰਘ ਜੀ ਦੇ ਕੋਲ ਆ ਪਹੁੰਚਿਆ। ਸੰਤਾਂ ਦਾ ਖੂਨ ਖੌਲ ਉੱਠਿਆ ਇਹ ਸੁਣ ਕੇ। ਫਿਰ ਸੰਤ ਜਰਨੈਲ ਸਿੰਘ ਜੀ ਨੇ ਮੰਜੀ ਸਾਹਿਬ ਵਿਖੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਇਸ ਘਟਨਾ ਦੀ ਜਾਣਕਾਰੀ ਵੀ ਦਿੱਤੀ ਸੀ। ਸੰਤ ਜਰਨੈਲ ਸਿੰਘ ਜੀ ਤੋਂ ਕਹਿੰਦੇ ਵੀ ਇਹ ਹਿਰਦੇ ਵੇਦਕ ਘਟਨਾ ਸੁਣ ਕੇ ਭਾਈ ਅਜੈਬ ਸਿੰਘ ਮਹਾਕਾਲ, ਭਾਈ ਜਰਨੈਲ ਸਿੰਘ ਬੂ ਕਪੂਰਥਲਾ ਤੇ ਭਾਈ ਰਸਾਲ ਸਿੰਘ ਆਰਫ ਕੇ ਫਿਰੋਜ਼ਪੁਰ ਤਿੰਨੇ ਹੀ ਜਣੇ ਕਹਿੰਦੇ ਵੀ ਸਿੰਘ ਬਿੱਛੂ ਰਾਮ ਦੀ ਸੁਧਾਈ ਲਈ ਨਿਕਲ ਤੁਰੇ। ਦਿਨ ਬੀਤਣ ਲੱਗੇ ਤੇ ਇਸ ਤਰ੍ਹਾਂ ਇੱਕ ਇੱਕ ਦਿਨ ਕਰਕੇ ਸਾਢੇ ਸੱਤ ਮਹੀਨੇ ਲੰਘ ਗਏ। ਨਾਲ ਦੇ ਸਿੰਘਾਂ ਨੂੰ ਖਦਸ਼ਾ ਹੋਣ ਲੱਗਾ ਕਿ ਇਹ ਤਿੰਨੇ ਸਿੰਘ ਕਿਤੇ ਪੁਲਿਸ ਦੇ ਕਾਬੂ ਨਾ ਆ ਗਏ ਹੋਣ।
ਪਰ ਮਿਤੀ ਅਠਾਰਾਂ ਦਸੰਬਰ ਉੱਨੀ ਸੌ ਤਿਰਾਸੀ ਨੂੰ ਕਹਿੰਦੇ ਵੀ ਰੇਡੀਓ ਵਿੱਚ ਇੱਕ ਖਬਰ ਆਈ। ਖਬਰ ਸੀ ਵੀ ਗੁਰੂ ਹਰਸਹਾਏ ਤੇ ਇੱਕ ਥਾਣੇਦਾਰ ਬਿੱਛੂ ਰਾਮ ਨੂੰ ਤਿੰਨ ਅਣਪਛਾਤੇ ਬੰਦਿਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਹੈ। ਕਾਤਲ ਫਰਾਰ ਹੋ ਗਏ ਨੇ। ਕਾਤਲਾਂ ਨੂੰ ਫੜਨ ਲਈ ਪੰਜਾਬ ਭਰ 'ਚ ਪੁਲਿਸ ਨੂੰ ਚੌਕਸ ਕਰ ਦਿੱਤਾ ਗਿਆ। ਪਰ ਇਸ ਖਬਰ ਤੋਂ ਥੋੜ੍ਹੇ ਸਮੇਂ ਬਾਅਦ ਹੀ ਇਹ ਤਿੰਨੇ ਸਿੰਘ ਦੁਸ਼ਮਣ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਹੋਏ ਸੰਤ ਜਰਨੈਲ ਸਿੰਘ ਜੀ ਕੋਲ ਆ ਪਹੁੰਚੇ ਸਨ। ਸਿੰਘਾਂ ਦੇ ਇਸ ਅਹਿਮ ਕਾਰਨਾਮੇ ਦੀਆਂ ਕਈ ਵਾਰਾਂ ਵੀ ਬਣੀਆਂ ਕਹਿੰਦੇ। ਇੱਕ ਵਾਰ ਤਾਂ ਕਹਿੰਦੇ ਵੀ ਬੜੀ ਮਸ਼ਹੂਰ ਹੋਈ ਸੀ, ਉਹ ਇਸ ਤਰ੍ਹਾਂ ਸੀ ਵੀ ਖੜਾ ਦਾਣਾ ਮੰਡੀ ਵਿੱਚ ਬਿੱਛੂ ਸਿੰਘ ਵੇਖ ਪੈ ਗਏ ਉਹਦੇ ਪਿੱਸੂ, ਉਹਨਾਂ ਕਰਤੀ ਡਿੱਸੂ ਡਿੱਸੂ, ਗੁਰੂ ਹਰ ਸਹਾਏ ਬਿੱਛੂ ਦੇ ਸੱਪ ਲੜ ਗਿਆ, ਬਿੱਛੂ ਦਾ ਚੰਦ ਚੜ ਗਿਆ, ਬਿੱਛੂ ਰਾਮ ਦਾ ਕੱਛੂ ਬਣਾਤਾ ਸਿੰਘ ਸਰਦਾਰਾਂ ਨੇ। ਬਿੱਛੂ ਰਾਮ ਦੇ ਕਹਿੰਦੇ ਵੀ ਸਿਰ ਵਿੱਚ ਪਹਿਲੀ ਗੋਲੀ ਮਾਰਨ ਵਾਲਾ ਨਿਸ਼ਾਨਚੀ ਸਿੰਘ ਅਜੈਬ ਸਿੰਘ ਮਹਾਕਾਲੀ ਸੀ। ਇਹ ਪਹਿਲੀ ਗੋਲੀ ਉਸ ਨੇ ਦੂਰੋਂ ਹੀ ਬਿੱਛੂ ਰਾਮ ਦੇ ਸਿਰ ਦਾ ਨਿਸ਼ਾਨਾ ਬਣਾ ਕੇ ਮਾਰੀ ਸੀ। ਉਸ ਵਕਤ ਕਹਿੰਦੇ ਵੀ ਤਿੰਨ ਸੌ ਤਿੰਨ ਬੋਰ ਦੀ ਕੱਟੀ ਹੋਈ ਰਾਈਫਲ ਨਾਲ ਮਾਰੀ ਸੀ ਉਹ ਗੋਲੀ, ਜੋ ਉਸਨੇ ਫੱਤੂ ਢਿੰਗੇ ਥਾਣੇ 'ਚੋਂ ਲੁੱਟੀ ਸੀ। ਇਸ ਪਹਿਲੀ ਗੋਲੀ ਨਾਲ ਬਿੱਛੂ ਰਾਮ ਪਲਟੀ ਖਾ ਕੇ ਡਿੱਗ ਪਿਆ। ਫਿਰ ਭਾਈ ਰਸਾਲ ਸਿੰਘ ਨੇ ਨੇੜੇ ਜਾ ਕੇ ਆਪਣੀ ਕਾਰਬਾਈਨ ਨਾਲ ਉਸ ਨੂੰ ਛਲਣੀ ਕਰ ਸੁੱਟਿਆ। ਜਰਨੈਲ ਸਿੰਘ ਬੂ ਨੇ ਮੋਟਰਸਾਈਕਲ ਤਿਆਰ ਰੱਖਿਆ ਸੀ। ਦੁਸ਼ਟ ਦੀ ਸੁਧਾਈ ਪਿੱਛੋਂ ਸਿੰਘ ਜੈਕਾਰੇ ਛੱਡਦੇ ਹੋਏ ਹਰਨ ਹੋ ਗਏ। ਇਸ ਤੋਂ ਬਾਅਦ ਭਾਈ ਅਜੈਬ ਸਿੰਘ ਮਹਾਕਾਲ ਨੇ ਹੋਰ ਵੀ ਕਈ ਕਾਰਨਾਮੇ ਕੀਤੇ। ਕਈ ਪੁਲਿਸ ਵਾਲਿਆਂ ਨੂੰ ਇਹ ਭਰਮ ਵੀ ਹੋ ਗਿਆ ਸੀ ਕਿ ਸ਼ਾਇਦ ਵਧੇਰੇ ਦੁਸ਼ਟ ਸੋਧਣ ਕਰਕੇ ਹੀ ਅਜੈਬ ਸਿੰਘ ਨੂੰ ਮਹਾਕਾਲ ਕਿਹਾ ਜਾਂਦਾ ਹੈ। ਜਦੋਂ ਜੂਨ ਉੱਨੀ ਸੌ ਚੁਰਾਸੀ ਵਿੱਚ ਹਕੂਮਤ ਨੇ darbarsahib ਤੇ ਫੌਜੀ ਹਮਲਾ ਕੀਤਾ ਤਾਂ ਭਾਈ ਅਜੈਬ ਸਿੰਘ ਮਹਾਕਾਲ ਦੀ ਡਿਊਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਜੇ ਪਾਸੇ ਇੱਕ ਮੋਰਚੇ ਵਿੱਚ ਸੀ। ਇਹਨਾਂ ਦੇ ਨਾਲ ਸਨ ਭਾਈ ਧੀਰਾ ਸਿੰਘ ਮਹਾਕਾਲ, ਭਾਈ ਜਰਨੈਲ ਸਿੰਘ ਬੂ, ਭਾਈ ਸੁਖਦੇਵ ਸਿੰਘ ਭੱਠਲ ਭਾਈ ਕੇ, ਭਾਈ ਜਸਵਿੰਦਰ ਸਿੰਘ। ਇਹਨਾਂ ਦੇ ਕੋਲ ਤਿੰਨ ਐਲ ਐਮ ਜੀ ਸਨ। ਇਹ ਸਾਰੇ ਸਿੰਘ ਵੀ ਦੁਸ਼ਮਣ ਦੇ ਸ਼੍ਰੀ darbarsahib ਦੀ ਪਵਿੱਤਰ ਧਰਤੀ ਤੇ ਧਰੇ ਗਏ ਨਾਪਾਕ ਪੈਰ ਤੋੜਨ ਲਈ ਪੂਰੀ ਜਾਂਬਾਜ਼ੀ ਨਾਲ ਜੂਝੇ ਤੇ ਜੂਝਦੇ ਹੋਏ ਭਾਈ ਜਰਨੈਲ ਸਿੰਘ ਬੂ ਤੋਂ ਬਿਨਾਂ ਸਾਰੇ ਸ਼ਹੀਦ ਹੋ ਗਏ। ਭਾਈ ਜਰਨੈਲ ਸਿੰਘ ਬੂ ਜ਼ਖਮੀ ਹੋਣ ਪਿੱਛੋਂ ਫੌਜ ਦੇ ਕਾਬੂ ਆ ਗਏ। ਪੰਜ ਸਾਲ ਜੋਧਪੁਰ ਜੇਲ੍ਹ ਵਿੱਚ ਰਹੇ ਤੇ ਆ ਕੇ ਫੇਰ ਰੂਪੋਸ਼ ਹੋ ਗਏ ਤੇ ਲੰਬਾ ਸੰਘਰਸ਼ ਲੜ ਕੇ ਸ਼ਹੀਦ ਹੋਏ। ਫਿਰ ਉਹ ਭਾਈ ਅਜੈਬ ਸਿੰਘ ਮਹਾਕਾਲ ਬੇਮਿਸਾਲੀ ਬਹਾਦਰੀ ਨਾਲ ਲੜਦੇ ਹੋਏ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ darbarsahib ਦੀ ਰਾਖੀ ਲਈ ਸ਼ਹਾਦਤ ਦਾ ਜਾਮ ਪੀ ਗਏ ਸਨ। ਪਰ ਦੁੱਖ ਦੀ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਤਿਆਰ ਕੀਤੀ ਸ਼ਹੀਦੀ ਕਿਤਾਬ ਵਿੱਚ ਉਹਨਾਂ ਦਾ ਕਹਿੰਦੇ ਵੀ ਨਾਂ ਤੱਕ ਨਹੀਂ ਹੈਗਾ ਕਿਤੇ। ਸੋ ਦੋਸਤੋ, ਇਹ ਸੀ ਸਾਰੀ ਵਾਰਤਾ ਸ਼ਹੀਦ ਭਾਈ ਅਜੈਬ ਸਿੰਘ ਮਹਾਕਾਲ ਹੋਰਾਂ ਦੀ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਤੁਹਾਡੇ ਸਾਹਮਣੇ ਪਹਿਲਾਂ ਵੀ ਪੇਸ਼ ਹੁੰਦੇ ਰਹੇ ਹਾਂ, ਅੱਗੇ ਵੀ ਪੇਸ਼ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।